ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਇਹ ਜਿਹੜੀ ਵੀਡੀਓ ਅਸੀਂ ਤੁਹਾਨੂੰ ਦਿਖਾਲਣ ਜਾ ਰਹੇ ਹਾਂ ਅੱਜ, ਇਹ ਹੈਗੀ ਆ ਪਿੰਡ ਵੱਡਾ ਬਜਵਾੜਾ, ਜ਼ਿਲ੍ਹਾ ਹੁਸ਼ਿਆਰਪੁਰ। ਅਸੀਂ ਦੋਸਤੋ, ਜਿੱਦਾਂ ਸਾਰਿਆਂ ਨੂੰ ਪਤਾ ਹੀ ਆ ਕਿ ਪਿੰਡ ਬਜਵਾੜੇ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਅਸੀਂ CCTV ਕੈਮਰੇ ਲਗਾਏ ਆ। ਤੋ ਸਾਨੂੰ 3-4 ਦਿਨ ਤੋਂ ਕੰਪਲੇਂਟ ਆ ਰਹੀ ਸੀ ਕਿ ਜਿਹੜੀਆਂ ਸਰਕਾਰ ਵੱਲੋਂ, ਪੰਚਾਇਤ ਵੱਲੋਂ ਪਿੰਡ ਦੇ ਵਿੱਚ ਸੋਲਰ ਲਾਈਟਾਂ ਲਾਈਆਂ ਗਈਆਂ, ਕੁਝ ਬੰਦੇ ਸ਼ਰਾਰਤੀ ਜਿਹੜੇ ਅਨਸਰ ਹੈਗੇ ਆ, ਉਹ ਬੈਟਰੀਆਂ ਦੀ ਚੋਰੀ ਕਰ ਰਹੇ ਆ। ਰਾਤ ਸਾਡੇ ਕੋਲ ਰਾਤ ਇੱਕ ਕੰਪਲੇਂਟ ਆਈ ਸੀਗੀ ਕਿ 21 ਤਰੀਕ ਤੋਂ ਬਾਅਦ, 21/12/2020, 21 ਤਰੀਕ ਤੋਂ ਬਾਅਦ ਜਿਹੜੀ ਬੈਟਰੀ, ਇੱਕ ਲਾਈਟ ਜਿਹੜੀ ਹੈਗੀ ਆ, ਉਹ ਪਿੰਡ ਦੇ ਵਿੱਚ ਚੱਲਦੀ ਨਹੀਂ ਪਈ। ਸੋ ਕੈਮਰੇ ਸਾਡੇ ਉੱਥੇ ਲੱਗੇ ਆ, ਇਸ ਕਰਕੇ ਸਾਡੇ ਕੋਲ ਉਹਨਾਂ ਨੇ ਸਾਡੇ ਕੋਲ ਆਏ, ਕਹਿੰਦੇ ਤੁਸੀਂ ਕੈਮਰੇ ਲਗਵਾਏ ਆ ਤੇ ਤੁਸੀਂ ਇੱਕ ਵਾਰ ਦੇਖੋ ਮਾੜਾ ਜਿਹਾ ਕੈਮਰਿਆਂ ਦੇ ਵਿੱਚ ਕਿ ਹੋ ਸਕਦਾ ਕੋਈ ਬੰਦਾ ਫਾਈਂਡ ਆਊਟ ਹੋ ਜਾਵੇ। ਸੋ ਅਸੀਂ ਤੁਹਾਨੂੰ ਵੀਡੀਓ ਦਿਖਾਲਣ ਲੱਗੇ ਆ ਉਸ ਬੰਦੇ ਦੀ, ਉਸ ਚੋਰ ਦੀ, ਜਿਹਨੇ ਉਹ ਵੀਡੀਓ ਇੱਥੋਂ ਆਪਣੇ ਬੈਟਰੀ ਚੋਰੀ ਕੀਤੀ ਆ। ਅਸੀਂ ਤੁਹਾਨੂੰ ਵੀਡੀਓ ਚੋਰੀ ਕਰਦਾ ਵੀ ਬੰਦਾ ਦਿਖਾਵਾਂਗੇ, ਲੈ ਕੇ ਜਾਂਦਾ ਵੀ ਦਿਖਾਵਾਂਗੇ, ਆਉਂਦਾ ਵੀ ਦਿਖਾਵਾਂਗੇ। ਤੇ ਜਿਹੜੀ ਬੈਟਰੀ ਉਹ ਲੈ ਕੇ ਗਿਆ, ਅਸੀਂ ਉਹ ਤੁਹਾਨੂੰ ਬੈਟਰੀ ਦੀ ਇੱਕ ਫੋਟੋ ਵੀ ਦਿਆਂਗੇ, ਕਿਉਂਕਿ ਉਹਦੇ ਨਾਲ ਦੀ ਬੈਟਰੀ ਅਸੀਂ ਫੋਟੋ ਖਿੱਚ ਕੇ ਤੁਹਾਨੂੰ ਉਹ ਵੀ ਦਿਖਾਵਾਂਗੇ, ਕਿਹੜੀ ਕੰਪਨੀ ਦੀ ਬੈਟਰੀ ਆ। ਇਹ ਬੰਦਾ ਆ ਰਿਹਾ, ਪਹਿਲਾਂ ਨਾਲ ਦੀ ਨਾਲ ਤੁਹਾਨੂੰ ਵੀਡੀਓ ਵੀ ਦਿਖਾ ਰਹੇ ਹਾਂ। ਇਹ ਬੰਦਾ ਸਕਰੀਨ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਬੰਦਾ ਆ ਰਿਹਾ। ਤੁਸੀਂ ਇਹਦੀ ਚਾਲ ਢਾਲ ਤੋਂ ਜਾਂ ਤੁਹਾਨੂੰ ਲੱਗਦਾ, ਇਹਨੇ ਆਪਣਾ ਫੇਸ ਵੀ ਕਵਰ ਕੀਤਾ ਹੈ, ਇਹਨੇ ਟੋਪੀ ਲਾਈ ਆ, ਗਲਵਜ਼ ਪਾਏ ਆ ਤੇ ਮਫਲਰ ਲਿਆ। ਇਹ ਨਾਲ ਹੀ ਦੂਸਰੇ ਕੈਮਰੇ ਦੇ ਵਿੱਚ ਆ ਜਾਓ। ਇੱਧਰ ਇਹ ਬੰਦਾ ਜਾ ਰਿਹਾ ਜੀ। ਇਹ ਬੰਦਾ ਜਿਹਨੇ ਬੈਟਰੀ ਚੋਰੀ ਕੀਤੀ ਆ। ਚਾਰ ਪੰਜ ਬੈਟਰੀਆਂ ਜਿਹੜੀਆਂ ਹੈਗੀਆਂ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੀਆਂ ਚੋਰੀ ਹੋਈਆਂ ਪਿੰਡ ਦੇ ਵਿੱਚ। ਸੋ ਇਹ ਕੱਲ੍ਹ ਸਾਡੇ ਕੋਲ ਕੋਈ ਭਾਈ ਸਾਹਿਬ ਆਏ, ਉਹਨਾਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਇੱਦਾਂ ਇੱਦਾਂ ਚੋਰੀਆਂ ਹੋ ਰਹੀਆਂ। ਤੇ ਇਹ ਫਿਰ ਅਸੀਂ ਇਹ ਫਾਈਂਡ ਆਊਟ ਕੀਤਾ ਆ ਇਹ ਬੰਦੇ ਨੂੰ। ਇਹ ਬੰਦਾ ਹੁਣ ਉਹ ਚੌਂਕ ਦੇ ਵਿੱਚ, ਗੇੜੀ ਵਾਲਾ ਚੌਂਕ ਆ ਬਜਵਾੜੇ ਦੇ ਵਿੱਚ, ਮੇਨ ਚੌਂਕ ਆ ਇਹ, ਇੱਥੇ ਸਾਡੇ ਕੈਮਰੇ ਲੱਗੇ ਆ। ਸੋ ਇਹ ਬੰਦਾ ਡਾਇਰੈਕਟ ਉਸੇ ਪੁਆਇੰਟ ਤੇ ਗਿਆ ਜਿੱਥੇ ਬੈਟਰੀ, ਜਿੱਥੇ ਉਹ ਲਾਈਟ ਲੱਗੀ ਆ। ਇਹਨੂੰ ਤੁਸੀਂ ਹੁਣ ਰੋਕ ਦਿਓ। ਲੈ ਆਓ, ਇੱਥੇ ਲਾਗੇ ਲੈ ਆਓ। ਇਹ ਭਾਈ ਸਾਹਿਬ ਆ ਗਏ ਆ, ਜਿਨ੍ਹਾਂ ਨੇ ਬੈਟਰੀ ਚੋਰੀ ਕੀਤੀ ਆ। ਇਹ ਆ ਗਏ ਇੱਥੇ ਪੁਆਇੰਟ ਦੇ ਉੱਤੇ, ਠੀਕ ਹੈ ਜੀ। ਇਹ ਇੱਥੇ ਲਾਈਟ ਲੱਗੀ ਆ, ਆਹ ਵਾਲੀ ਇੱਥੇ ਲਾਈਟ ਲੱਗੀ ਆ, ਆਹ ਬੈਟਰੀ ਆ, ਇਹਦੇ ਉੱਪਰ ਲਾਈਟ ਲੱਗੀ ਆ। ਤੇ ਇਹ ਭਾਈ ਸਾਹਿਬ ਹੁਣੀ ਹੁਣ ਇੱਥੇ 2-4 ਮਿੰਟ ਦੇਖੂਗੇ ਪਹਿਲਾਂ ਆਲਾ ਦੁਆਲਾ। ਤੁਹਾਨੂੰ ਜ਼ੂਮ ਕਰਕੇ ਵੀ ਦਿਖਾ ਦਿੰਦੇ ਆ ਕਿ ਬੰਦੇ ਨੇ ਬੜੇ ਸ਼ਾਤਰ ਤਰੀਕੇ ਦੇ ਨਾਲ, ਜਿੱਦਾਂ ਫਿਲਮੀ ਸਟਾਈਲ ਦੇ ਵਿੱਚ ਜਿੱਦਾਂ ਚੋਰ ਆਉਂਦੇ ਆ। ਇਹ ਦੇਖੋ, ਇਹ ਭਾਈ ਸਾਹਿਬ ਹੁਣੀ ਖੜ੍ਹੇ ਇੱਥੇ। ਥੋੜ੍ਹਾ ਜਿਹਾ ਤੁਹਾਨੂੰ ਅਸੀਂ ਵੀਡੀਓ ਅੱਗੇ, ਕੋਈ ਨਹੀਂ, ਚੱਲ ਲੈਣ ਦਿਓ।
ایہہ دیکھیو ہن ਲਾਈਟ دے اُپر چڑھوگے ہن ایہہ۔ ایدھروں تھوڑا ہتھ تے مائیک لگا۔ ہاں۔ 21/12/2012، 3 وج کے 31 منٹ تے بھائی صاحب ہونی ہن ایہہ لگے پول دے اُتے چڑھن۔ اوہ دیکھو، کوئی ڈر نہیں، کوئی خوف نہیں۔ ایہہ پورا پروفیشنل ਬੰਦਾ لگدا آ کہ جنیاں وی میرے حساب نال ਪਿੰਡ ਦੇ ਵਿੱਚ جنیاں وی ਬੈਟਰੀਆਂ ਚੋਰੀ ਹੋਈਆਂ، مینوں لگدا کہ ایسے بندے دا کم آ، کیونکہ بڑے پروفیشنل طریقے دے نال ایہہ آیا، بڑے طریقے نال اُپر چڑھیا۔ ایہہ دیکھو ہن بکسا کھولیا ایہنے، بکسا کھول کے تے ایہنے پہلاں تاراں وڈھیاں ہونیاں اوہدیاں۔ بندے نے پورا اپنا فیس وی کور کیتا اے۔ اچھا، تسیں اپنا موبائل والی نا بیٹری۔ ایہہ اجے اُپر ای بیٹھا ہجے پول دے اُپر۔ ایہہ ہن آلا دوالا دیکھدا پیا ایہہ پئی کوئی آ تاں نہیں رہیا۔ ایہنے بیٹری کھول لئی آ، ایہہ اوہ کڈھ لئی بیٹری، بیٹری کڈھ لئی ایہنے۔ اوہ دیکھو، اوہ دیکھو موہرے ایہنے مونہہ تے وی اپنے بالکل کور کیتا، اکھاں ای چمکدیاں بس ایہدیاں۔ اوہ دیکھو۔ ایہہ ہن بیٹری تھلے سٹوگا۔
ਇਹ ਆਹ ਦੇਖੋ, ਥੱਲੇ ਸੁੱਟਤੀ ਇਹਨੇ। ਹੁਣ ਥੱਲੇ ਉਤਰਿਆ ਹੈ ਪੋਲ ਤੋਂ। ਆਹ ਦੇਖੋ, ਬੜੇ ਆਰਾਮ ਦੇ ਨਾਲ ਲੈ ਕੇ ਜਾ ਰਿਹਾ ਇਹ। ਹਾਂਜੀ, ਇਹ ਭਾਈ ਸਾਹਿਬ ਆ ਰਹੇ ਸਾਡੇ ਜੀ ਬੈਟਰੀ ਚੋਰੀ ਕਰਕੇ। ਇਹ ਦੇਖੋ, ਬੈਟਰੀ ਇਹਨਾਂ ਦੇ ਹੱਥ 'ਚ ਆ। ਅਗਰ ਕਿਸੇ ਸਾਡੇ ਵੀਰ ਨੂੰ ਕੋਈ ਲੱਗੇ ਕਿ ਇਹ ਬੰਦੇ ਨੂੰ ਕਿਸੇ ਨੂੰ ਕੋਈ ਨੌਲੇਜ ਹੈ ਇਹਦੇ ਬਾਰੇ, ਤੇ ਜ਼ਰੂਰ ਸਾਡੇ ਨਾਲ ਕੰਟੈਕਟ ਕਰੇ। ਇਹ ਭਾਈ ਸਾਹਿਬ ਇੱਧਰਲੇ ਕੈਮਰੇ 'ਚ ਆ ਜਾਓ ਹੁਣ ਇੱਧਰ ਦੀ। ਇਹ ਜਾ ਰਹੇ, ਇਹ ਬੈਟਰੀ ਲੈ ਕੇ ਜਾ ਰਹੇ। ਜਿਹੜਾ ਵੀ ਵੀਰ ਸਾਡਾ ਸਾਡੇ ਨਾਲ ਕੋਈ ਕੰਟੈਕਟ ਕਰੂਗਾ, ਅਸੀਂ ਉਹਦਾ ਬਿਲਕੁਲ ਜਿਹੜਾ ਹੈਗਾ, ਅਸੀਂ ਉਹਨੂੰ ਕਿਸੇ ਦੇ ਸਾਹਮਣੇ ਸ਼ੋਅ ਨਹੀਂ ਕਰਾਂਗੇ, ਉਹਦਾ ਗੁਪਤ ਰੱਖਾਂਗੇ ਉਹਦਾ ਨਾਮ ਪਤਾ। ਸੋ ਇਹ ਜਿਹੜੀ ਬੈਟਰੀ ਇਹਨਾਂ ਨੇ ਕੱਢੀ ਹੈ, ਇਹ ਬੈਟਰੀ ਤੁਹਾਨੂੰ ਦਿਖਾ ਦਿੰਦੇ ਆ। ਅਗਰ ਸਾਡੇ ਕਿਸੇ ਵੀਰ ਦੇ ਕੋਲ ਕੋਈ ਵੇਚਣ ਵਾਸਤੇ ਜਾਂਦਾ ਤੇ ਇਹ ਬੈਟਰੀ ਹੈਗੀ ਹੈ ਜੀ ਉਹ ਇਸ ਕੰਪਨੀ ਦੀ। ਦੇਖਿਓ ਮਾੜਾ ਜਿਹਾ। ਇਹ ਬੈਟਰੀ ਤਕਰੀਬਨ ਮੋਸਟਲੀ ਸਾਰੀਆਂ ਬੈਟਰੀਆਂ ਇਹਦੇ ਨਾਲ ਦੀਆਂ ਹੀ ਆ। ਆਹ ਦੇਖ ਲਓ, ਲਿਖਿਆ photo light model PL solar. ਇਹ ਹੈ ਜੀ ਬੈਟਰੀ। ਅਸੀਂ ਦੂਸਰੀ ਬੈਟਰੀ ਦੀ ਫੋਟੋ ਖਿੱਚੀ ਆ। ਤੇ ਸਾਡੇ ਜਿੰਨੇ ਵੀ ਸਾਡੇ ਵੀਰ ਭੈਣ ਭਰਾ, ਇੱਕ ਵਾਰ ਤੁਹਾਨੂੰ ਫੇਰ ਸਾਡੇ ਭਾਈ ਸਾਹਿਬ ਜਿਹੜੇ ਲੈ ਕੇ ਗਏ ਬੈਟਰੀ, ਇਹਨਾਂ ਦੀ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦੇ, ਜੇ ਤੁਹਾਡੇ ਪਛਾਣ 'ਚ ਹੋਵੇ ਤੇ ਜ਼ਰੂਰ ਸਾਡੇ ਨਾਲ ਕੰਟੈਕਟ ਕਰਿਓ। ਤੁਹਾਡਾ ਨਾਮ ਜਿਹੜਾ ਅਸੀਂ ਬਿਲਕੁਲ ਗੁਪਤ ਰੱਖਾਂਗੇ। ਇਹ ਬੰਦਾ ਜੇ ਕਿਸੇ ਨੂੰ ਮਤਲਬ ਕਈ ਵਾਰੀ ਤੋਰ ਤੋਂ, ਪਿੰਡਾਂ ਦੇ ਜਿਹੜੇ ਜ਼ਿਆਦਾਤਰ ਹੁੰਦੇ ਆ, ਤੋਰ ਤੋਂ ਪਤਾ ਲੱਗ ਜਾਂਦਾ ਕਿ ਇਹ ਫਲਾਨੇ ਬੰਦੇ ਦੀ ਤੋਰ ਆ। ਇਹ ਤੁਸੀਂ ਦੇਖੋ ਕਿ ਜੇ ਲੱਗਦਾ ਤੁਹਾਨੂੰ, ਬੰਦੇ ਨੇ ਆਪਣਾ ਫੇਸ ਵੀ ਪੂਰਾ ਕਵਰ ਕੀਤਾ ਹੈ। ਉਹ ਦੇਖੋ, ਲੰਘ ਗਿਆ, ਇੱਧਰਲੇ ਪਾਸੇ ਆ ਗਿਆ ਇਸ ਕੈਮਰੇ 'ਚ। ਇਹ ਜਾ ਰਿਹਾ ਬੜੇ ਆਰਾਮ ਨਾਲ। ਫਿਜ਼ੀਕਲੀ ਵੀ ਬੰਦਾ ਪੂਰਾ ਫਿੱਟ ਲੱਗਦਾ ਪਿਆ, ਇੱਦਾਂ ਨਹੀਂ ਹੈਗਾ ਕਿ ਮਤਲਬ, ਉਹ ਦੇਖ ਲਓ, ਇਕੱਲਾ ਹੀ ਬੰਦਾ ਬੈਟਰੀ ਚੱਕੀ ਲੈ ਜਾਂਦਾ। ਠੀਕ ਹੈ ਜੀ, ਅਗਰ ਸਾਡੇ ਵੀਰ ਭੈਣ ਭਰਾ ਨੂੰ ਕੋਈ ਇਹਦੀ ਇਨਫੋਰਮੇਸ਼ਨ ਹੋਵੇ ਤੇ ਸਾਡੇ ਨਾਲ ਜ਼ਰੂਰ ਕੰਟੈਕਟ ਕਰਿਓ। ਧੰਨਵਾਦ।